ਨੌਜਵਾਨੀ ਇੱਥੇ ਨੌਜਵਾਨ ਰਹਿਣੇ ਹੀ ਨਹੀਂ, ਝੂਠੇ ਪਰਚਿਆਂ ਤੋਂ ਇੰਨੇ ਤੰਗ ਹੋਏ ਪਏ ਆ। ਤੁਸੀਂ ਪੇਜ ਵੱਧ ਚਲਾਉਂਦੇ ਹੋ, ਪੰਜਾਬ ਘੱਟ ਚਲਾਉਂਦੇ ਹੋ, ਠੀਕ ਹੈ। ਮੈਂ ਤਾਂ ਇੰਜਣ ਮੂਹਰੇ ਪੈਂਦਾ ਰਿਹਾ, ਤੂੰ ਮੇਰੇ ਬਾਹਲੇ ਵਾਅਦੇ ਕੀਤੇ ਸੀ, ਬਾਹਲਾ ਲੋਕਾਂ ਨੂੰ ਸੁਪਨੇ ਵੱਡੇ ਦਿਖਾਤੇ ਸੀ। ਬਹੁਤ ਔਖੇ ਪਹੁੰਚੇ ਆ। ਪੁਲਿਸ ਨੇ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਘੇਰਾ ਪਾਇਆ ਹੋਇਆ ਸੀਗਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਕੋਈ ਫਾਇਦਾ ਨਹੀਂਗਾ। ਨੌਜਵਾਨੀ ਪਹਿਲਾਂ ਹੀ ਆਪਣੇ ਕੋਈ ਵਿਦੇਸ਼ ਜਾਈ ਜਾਂਦੀ ਆ ਵੱਡੀ ਗਿਣਤੀ 'ਚ, ਕੁਝ ਨਸ਼ਿਆਂ ਨੇ ਮਾਰਤੀ। ਜੇ ਤੁਸੀਂ ਐਂ ਤੰਗ ਕਰਦੇ ਰਹੇ ਨਾ ਆਉਣ ਵਾਲੇ ਟਾਈਮ 'ਚ ਨੌਜਵਾਨੀ ਇੱਥੇ ਨੌਜਵਾਨ ਰਹਿਣੇ ਹੀ ਨਹੀਂ, ਝੂਠੇ ਪਰਚਿਆਂ ਤੋਂ ਇੰਨੇ ਤੰਗ ਹੋਏ ਪਏ ਆ। ਤੁਸੀਂ ਕਹਿੰਦੇ ਹੁੰਦੇ ਸੀ ਵੀ ਅਸੀਂ ਕਿਸੇ ਦੇ ਝੂਠਾ ਪਰਚਾ ਨਹੀਂ ਕਰਦੇ, ਅਸੀਂ ਵਧੀਆ ਕੰਮ ਕਰਾਂਗੇ, ਅਸੀਂ ਸ਼ਾਂਤਮਈ ਮਾਹੌਲ 'ਚ ਸਰਕਾਰ ਚਲਾਵਾਂਗੇ, ਅਸੀਂ ਸੱਥਾਂ 'ਚ ਚਲਾਵਾਂਗੇ, ਪਰ ਉਵੇਂ ਚੱਲ ਨਹੀਂ ਰਹੀ। ਮੁੱਖ ਮੰਤਰੀ ਸਾਹਿਬ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਅੱਜ ਵੀ ਤੁਸੀਂ ਬਲੌਗਰਾਂ ਦਾ ਧਿਆਨ ਠਾ ਕੇ, ਤੁਸੀਂ ਪਬਲਿਕ ਫਿਗਰ ਆ, ਲੋਕਾਂ ਨੇ ਕਹਿਣਾ ਹੁੰਦਾਗਾ। ਕੈਪਟਨ ਨੂੰ ਆਸਕ ਕਿਹਾਗਾ, ਸੁਖਬੀਰ ਬਾਦਲ ਨੂੰ ਮੰਦਬੁੱਧੀ ਕਿਹਾਗਾ, ਉਹਨਾਂ ਨੇ ਕਦੇ ਧਿਆਨ ਦਿੱਤਾ ਸੀ? ਤੁਸੀਂ ਯਾਰ ਤੁਹਾਡਾ ਲੈਵਲ ਹੀ ਐਡਾ, ਤੁਹਾਡਾ ਇਹੋ ਜਿਹੀਆਂ ਗੱਲਾਂ 'ਚ ਧਿਆਨ ਦੇਣ ਦਾ ਹੱਕ ਹੀ ਹੈ ਨਹੀਂਗਾ। ਤੁਸੀਂ ਪੇਜ ਵੱਧ ਚਲਾਉਂਦੇ ਹੋ, ਪੰਜਾਬ ਘੱਟ ਚਲਾਉਂਦੇ ਹੋ, ਠੀਕ ਆ। ਤੁਹਾਨੂੰ ਪੰਜਾਬ ਵੱਧ ਚਲਾਉਣਾ ਚਾਹੀਦਾ। ਇਹ ਨਿਮਰਤਾ ਸਹਿਤ ਬੇਨਤੀ ਕਰਦੇ, ਨਹੀਂ ਫਿਰ ਤੁਹਾਨੂੰ ਪਤਾ ਹੀ ਆ, ਕਿਉਂਕਿ ਦਿੱਲੀ ਵੀ ਜਵਾਨੀ ਤਾਂ ਖੜੀ ਹੋ ਗਈ ਸੀ ਜਾ ਕੇ, ਅੱਜ ਫੇਰ ਆ ਸੰਗਰੂਰ ਹਿੱਕ ਤੇ ਚੜ੍ਹੇ। ਇਹਨਾਂ ਨੂੰ ਹੁਣ ਕਿੰਨੀਆਂ ਰੋਕਾਂ, ਕਿੰਨੀਆਂ ਪੁਲਿਸਾਂ, ਹੋਕੇ ਬੰਦ, ਕੀ ਕੁਛ ਹੋਇਆ, ਫੇਰ ਵੀ ਪਹੁੰਚ ਗਏ।
ਸੁੱਖ ਨੂੰ ਡੱਕ ਲਿਆ, ਰੁਲਦੂ ਸਿੰਘ ਮਾਨਸਾ ਡੱਕ ਲਿਆ, ਹਾਊਸ ਅਰੈਸਟ ਕਰਤਾ, ਹੋਰ ਵੀ ਕਿੰਨੇ ਨਾਮ, ਤੁਹਾਡੀ ਸਾਰੀ ਟੀਮ ਕਰ ਲਈ, ਤੁਸੀਂ ਕਿੱਦਾਂ ਦੋਵੇਂ ਪਹੁੰਚੇ?
ਹੂੰ ਸਾਰੇ ਹੀ ਕਰਿਆ।
ਸਭ ਤੋਂ ਵੱਡੀ ਗੱਲ ਤਾਂ ਹੈ।
ਅਸੀਂ ਤਾਂ ਬਈ ਟਰਾਲੀਆਂ ਟਰੂਲੀਆਂ 'ਚ ਰਾਤ ਦੀ ਜਾਗਦੇ ਫਿਰਦੇ ਸੀਗੇ, ਜਿਵੇਂ ਦਿੱਲੀ ਜਾਂਦੇ ਹੁੰਦੇ ਸੀ, ਰਾਤ ਦੇ ਜਾਗਦੇ ਜੂਗਦੇ ਹੋ ਕੇ ਮੋਬਾਈਲਾਂ ਮੂਲਾਂ ਕਿਸੇ ਪਾਸੇ ਰੱਖ ਕੇ। ਯਾਰ ਪਤਾ ਹੀ ਨਹੀਂ ਹੁਣ ਤੈਨੂੰ ਕੀ ਕੀ ਦੱਸਾਂ ਯਾਰ। ਜੇ ਅਸੀਂ ਦੱਸਦੇ ਹਾਂ ਤਾਂ ਸਰਕਾਰ ਸਾਨੂੰ ਉਸ ਉਸ ਲੋਟ ਘੇਰਨ ਲੱਗ ਜੂ, ਕਿਉਂਕਿ ਸਰਕਾਰ ਜੁਰਮ ਹੀ ਇੰਨਾ ਕਰਦੀ ਹੈ ਬਾਈ ਜੀ, ਤੇ ਸਾਨੂੰ ਕਿਵੇਂ ਨਾ ਕਿਵੇਂ ਢੰਗ ਵਰਤ ਕੇ ਪਹੁੰਚਣਾ ਪੈਂਦਾ ਹੈਗਾ। ਹਾਂਜੀ, ਤੇ ਜਿਉਂਦੇ ਰਹੋ ਮੀਡੀਆ ਨੂੰ, ਜਿਹੜਾ ਹੱਕ ਸੱਚ ਦੀ ਆਵਾਜ਼ ਤੇ ਖੜਾ। ਉਹ ਮੀਡੀਆ ਬਾਰੇ ਸੱਚ ਮੈਂ ਵੱਡੀ ਗੱਲ ਕਹਿਣੀ ਚਾਹੁੰਦਾ, ਭਗਵੰਤ ਮਾਨ ਸਾਹਿਬ ਨੇ ਇਕੱਲੇ ਆਮ ਲੋਕਾਂ ਨੂੰ ਨਹੀਂ ਦਬਾਇਆ, ਸਣੇ ਜਿਹੜਾ ਮੀਡੀਆ ਤੀਜਾ ਥੰਮ ਹੁੰਦਾ ਆਪਣਾ, ਉਹ ਵੀ ਇਹਨਾਂ ਨੇ ਦਬਾਇਆਗਾ।
ਹੂੰ ਹੂੰ
ਕਿਸੇ ਦੀ ਰੀਚ ਘਟਾ ਦਿੱਤੀ, ਕਿਸੇ ਦਾ ਪੇਜ ਨਹੀਂ ਛੱਡਿਆ, ਸੋਸ਼ਲ ਮੀਡੀਆ ਹੀ ਮਾਰਿਆ ਮਾਰਿਆ ਨਾ, ਤੇਰਾ ਵੀ ਪੇਜ ਰੋਕਿਆ।
ਉਹੀ ਬੰਦੇ ਦੀ ਰੋਟੀ ਆ। ਗੱਲ ਐ ਆ ਵੀਰੇ, ਮੈਂ ਪੀਜੀਡੀਸੀ ਐਮਐਸਸੀ ਕੀਤੀ ਆ ਹਨਾ।
ਹਾਂ ਹੂੰ
ਪਹਿਲਾਂ ਤਾਂ ਮੈਂ ਨੌਕਰੀਆਂ ਪਿੱਛੇ ਭੱਜੀ ਗਿਆ, ਮੰਨ ਲਾ ਵੀ ਪੇਪਰ ਕੱਢਣਾ, ਪੂਰਾ ਮਿਹਨਤ ਕੀਤੀ ਯਾਰ, ਆਮ ਨਾਰਮਲ ਘਰ ਦਾ ਹਨਾ, ਤੇ ਨੌਕਰੀਆਂ ਨਹੀਂ ਮਿਲੀਆਂ।
ਹੂੰ ਹੂੰ
ਚੱਲ ਕੋਈ ਗੱਲ ਨਹੀਂ, ਉਹ 'ਚ ਆਪਾਂ ਸਰਕਾਰ ਦੀ ਕਮੀ ਵੀ ਨਹੀਂ ਕੱਢਦੇ, ਮੇਰੀ 'ਚ ਵੀ ਕਮੀ ਹੋ ਸਕਦੀ ਆ।
ਹਾਂ
ਇਹ ਤੋਂ ਬਾਅਦ 'ਚ ਮਿਹਨਤ ਕਰਕੇ ਮੈਂ ਲਿਖ ਲਿਖ ਕੇ ਆਪ ਗਾਇਕਾਂ ਗੁੱਕਾ ਪਿੱਛੇ ਗਿਆ ਵੀ ਗਾਣੇ ਲੈ ਲਓ ਹਨਾ, ਤੇ ਆਪਦਾ ਚੈਨਲ ਖੜਾ ਕੀਤਾ। ਮੇਰੇ ਚੈਨਲ ਨੇ ਹੁਣ ਦੋ ਲੱਖ ਫੋਲੋਅਰ ਨੇ। ਤੇ ਹੁਣ ਜੇ ਆਪਦੇ ਜਜ਼ਬਾਤੀ ਨੌਕਰੀ ਪਿੱਛੇ ਭੱਜ, ਅੰਦਰੋਂ ਜਜ਼ਬਾਤੀ ਹੋ ਜਾਂਦਾ, ਬੋਲਦੇ ਆ ਹੱਕ ਲਈ ਹਨਾ, ਤਾਂ ਉੱਥੇ ਪੇਜ ਬੰਦ ਹੋ ਜਾਂਦਾ। ਮੰਨ ਲਾ ਉਹੀ ਵੀਹ ਪੰਜਾਹ ਹਜ਼ਾਰ ਆਉਣਾ, ਦਸ ਹਜ਼ਾਰ ਹਨਾ, ਤੇ ਉਹ ਨੌਕਰੀ ਦੇਣੀ ਤਾਂ ਕੀ ਆ, ਮਤਲਬ ਕਿ ਇੱਧਰੋਂ ਨੌਕਰੀ ਖੋਈ ਵੀ ਜਾ ਰਹੀ ਹੈ ਨਾ, ਧੱਕਾ ਪੇਜ ਦਾ।
ਹੂੰ ਨਹੀਂ ਨਹੀਂ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਵੀ ਤੁਸੀਂ ਨੌਕਰੀ ਨਾ ਦਿਓ, ਬਲੌਗਰਾਂ ਦੇ ਬਲੌਗਰ ਮਾਰਕ ਜੁਗਰਪ੍ਰੀਤ ਜੁਗਰ ਬਰਕਤ ਰੁਪਈਏ ਕਮਾ ਲੈਣਗੇ, ਤੁਸੀਂ ਇਹਨਾਂ ਨੂੰ ਨਾ ਛੇੜੋ, ਇਹਨਾਂ ਦੀ ਰੀਚ ਨਾ ਮਾਰੋ, ਇਹਨਾਂ ਨੂੰ ਚੱਲੀ ਜਾਣ ਦਿਓ।
ਹੂੰ ਜੋਕਰ ਵੜਕਾ। ਹਾਂ ਹਾਂ, ਕਿਉਂਕਿ ਇਹ ਰੋਟੀ ਆ ਨਾ ਇੱਕ ਤਰ੍ਹਾਂ ਦੀ।
ਹਾਂ
ਵੈਸੇ ਅਸੀਂ ਕਿਹੜਾ ਵੀ ਮੰਨ ਕੇ ਗਾਲ ਕੱਢਣੀ ਆ, ਨਾਰਮਲ ਹੀ ਬੋਲਾਂਗੇ, ਇੰਨੀ ਤਾਂ ਸੈਂਸ ਹੈਗੀ ਮੰਨ ਲਾ ਕਿਵੇਂ ਬੋਲਣਾ ਜਾਂ ਨਹੀਂ, ਤੇ ਨਾਰਮਲ ਹੀ ਗੱਲ ਹੀ ਕਰਨੀ ਵੀ ਆਹ ਚੀਜ਼ ਸਹੀ ਆ।
ਹਾਂ ਹਾਂ, ਸਰਕਾਰ ਨੂੰ ਇਹਨਾਂ ਕੁ
ਹਰੇਕ ਬੰਦਾ ਕਹਿੰਦਾ ਵੀ ਦੱਸੋ ਵੀ ਆਹ ਚੀਜ਼ ਕੀ ਗਲਤ ਆ, ਕੀ ਸਹੀ ਆ ਹਨਾ। ਵੱਡੇ ਲੋਕ ਵੀ ਕਹਿੰਦੇ ਤੁਸੀਂ ਸਵਾਲ ਕਰ, ਸਵਾਲ ਕਰਦੇ ਵੀ ਮਤਲਬ ਕਿ ਉਧਰ ਖਤਰਾ ਹੋ ਜਾਂਦਾ, ਲੋਕ ਸਾਨੂੰ ਗਾਲਾਂ ਕੱਢਦੇ ਨੇ ਵੀ ਬੋਲਦੇ ਨਹੀਂ ਹਨਾ।
ਅਸਲ ਨਾਲ ਭਗਵੰਤ ਮਾਨ ਸਾਹਿਬ ਵਾਅਦੇ ਹੀ ਵਾਲੇ ਕਰਕੇ ਆਇਆ ਸੀ, ਉਹ ਇੱਕ ਵੀ ਨਹੀਂ ਪੂਰਾ ਹੋਇਆ।
ਤੇ ਮੇਨ ਕਾਰਨ ਇਹੀ ਆ ਵੀ
ਮੈਂ ਗਨਮੈਨ ਨਹੀਂ ਲੈਂਦਾ, ਮੈਂ ਉਹਦੇ ਮੇਰੇ ਤਾਂ ਆਸੇ ਟਰੈਕਟਰ ਨੇ ਆਹ ਗੁੱਟ ਤੋੜਤਾ ਸੀਗਾ, ਮੈਂ ਤਾਂ ਇੰਜਣ ਮੂਹਰੇ ਪੈਂਦਾ ਰਿਹਾ, ਤੂੰ ਮੇਰੇ ਬਾਹਲੇ ਵਾਅਦੇ ਕੀਤੇ ਸੀ, ਬਾਹਲਾ ਲੋਕਾਂ ਨੂੰ ਸੁਪਨੇ ਵੱਡੇ ਦਿਖਾਤੇ ਸੀ, ਸੁਪਨਾ ਇੱਕ ਵੀ ਨਹੀਂ ਪੂਰਾ ਹੋਇਆ। ਜ਼ਿਆਦਾਤਰ ਨਾ ਲੋਕ ਬਿਜਲੀ ਪਾਣੀ ਦੀ ਉਹ ਗੱਲਾਂ ਦਾ ਛੱਡੋ, ਲੋਕ ਇਹ ਚਾਹੁੰਦੇ ਵੀ ਸਾਡੀ ਜਵਾਨੀ ਨਾ ਜੇਲ੍ਹਾਂ 'ਚ ਬੰਦ ਹੋਵੇ, ਇਹ ਸਾਰਿਆਂ ਨਾਲੋਂ ਵੱਡਾ ਕੰਮ ਆ। ਤਾਂ ਕਰ ਕਹਿੰਦੇ ਆ ਵੀ ਜਵਾਨੀ ਤੇ ਜੁਰਮ ਢਾਉਣਾ ਬੰਦ ਕਰੋ ਮਾਨ ਸਾਹਿਬ। ਕੋਈ ਗੱਲ ਨਹੀਂ, ਤੁਹਾਡੇ ਤਿੰਨ ਸਾਲ ਹੋਏ ਪਏ ਆ ਹਜੇ ਤੁਹਾਡੇ ਕੋਲੇ ਕੰਮ ਸੁਧਾਰਨ ਦਾ, ਆਪਦਾ ਜਿਹੜਾ ਤੁਸੀਂ ਚਲਾ ਰਹੇ ਹੋ ਰਾਜ ਭਾਗ, ਉਹ ਸੁਧਾਰਨ ਦਾ ਮੌਕਾ ਗਾ। ਬਾਕੀ ਫਿਰ ਜੇ ਨਾ ਸੁਧਰੇ ਤਾਂ ਫਿਰ ਲੋਕਾਂ ਦਾ ਤਾਂ ਲੋਕਤੰਤਰ ਤਾਂ ਵੱਡਾ ਹੈਗੀ ਹੈ।
ਇਹ ਤੋਂ ਬਾਅਦ ਤਾਂ ਫਿਰ ਮੈਂਬਰ ਵੀ ਨਹੀਂ ਬਣਿਆ ਜਾਣਾ ਜੀ।
ਹਾਂ,
ਇਹ ਤੋਂ ਬਾਅਦ ਤਾਂ ਮੈਂਬਰ ਬਣਨਾ ਵੀ ਔਖਾ ਹੋ ਜਾਊਗਾ ਭਗਵੰਤ ਮਾਨ ਨੂੰ। ਅਸੀਂ ਲੋਕਲ ਸੰਗਰੂਰ ਹਲਕੇ ਤੋਂ, ਜਿੱਥੋਂ ਬਦਲਾਅ ਸਟਾਰਟ ਹੋਇਆ, ਅਸੀਂ ਇਹਦੇ ਖਿਲਾਫ ਇੰਨੇ ਕੁ ਹੋ ਗਿਆ, ਹੁਣ ਇਹਨੇ ਆਪਦੇ ਆਪ ਕਰਤੇ ਕਿ ਇਦੋਂ ਧੱਕਾ ਨਹੀਂ ਹੋਊਗਾ ਜਿੰਨਾ ਲੋਕਾਂ ਨਾਲ, ਆਮ ਲੋਕਾਂ ਨਾਲ ਹੋ ਰਿਹਾ ਧੱਕਾ, ਜਿੰਨਾ ਬੇਹੱਦ ਤੋਂ ਜ਼ਿਆਦਾ ਧੱਕਾ ਹੋ ਰਿਹਾ ਹੈਗਾ।
ਆ ਜਾ ਜੱਗੀ ਸਰਪੰਚ।
ਹੁਣ ਛਾਜਲੀ ਛਾਜਲੀ ਦੇ ਵਿੱਚ ਵੀ ਨਾਕਾ ਲੱਗੇਗਾ, ਅਸੀਂ ਪਿੰਡਾਂ ਵਿੱਚ ਦੀ ਹੋ ਕੇ ਆਏ ਹਾਂ, ਤਾਂ ਸੁਨਾਮ ਦੇ ਵਿੱਚ ਵੀ ਨਾਕਾ ਹੈਗਾ ਤੇ ਅੱਗੇ
ਬਾਈ।
ਨਹੀਂ, ਗ੍ਰਿਫਤਾਰੀਆਂ ਦਾ ਅੱਜ ਹਜ਼ਾਰਾਂ ਦੇ ਹਿਸਾਬ ਨਾਲ ਚੱਕ ਲਏ, ਬਹੁਤ ਬਹੁਤ ਵੱਡੇ ਲੈਵਲ ਤੇ
ਸੰਗਰੂਰ ਵੀ ਰੋਕੇ ਗਿਆ। ਗ੍ਰਿਫਤਾਰੀਆਂ ਦਾ ਬੱਸਾਂ ਦੇ ਬੱਸਾਂ ਭਰ ਭਰ ਕੇ ਲਿਆ ਰਹੇ ਆ ਜੀ, ਬੱਸਾਂ
ਲਵੇ ਉਹ ਚੋਰੀਆਂ
ਅੱਧਾ ਪੰਜਾਬ ਚੱਕ ਲਿਆ।
ਭਰ ਭਰ ਕੇ ਲਿਆ ਰਹੇ ਆ। ਮੈਂ ਜੇ ਭਗਵੰਤ ਮਾਨ ਵਿਹਲਾ ਕਮੈਂਟ ਪੜ੍ਹੇ, ਉਹਨੂੰ ਇੰਨਾ ਕੁ ਪਤਾ ਲੱਗ ਜੂ ਵੀ ਉਹ ਮੈਂਬਰ ਵੀ ਨਹੀਂ ਜਿੱਤ ਸਕਦਾ।
ਹਾਂ, ਆ ਸਰਪੰਚ ਖੜਾ
ਇਸ ਤੋਂ ਬਾਅਦ ਮੈਂਬਰ ਹੀ ਵੀ ਨਹੀਂ ਬਣਨੀ ਉਹ।
ਨਹੀਂ ਨਹੀਂ, ਤੁਸੀਂ ਤੁਸੀਂ ਫੇਸਬੁੱਕ ਦੇ ਹਿਸਾਬ ਨਾਲ ਕਹਿ ਰਹੇ ਹੋ ਵੀ ਜਿੱਤ ਸਕਦਾ, ਨਹੀਂ ਜਿੱਤ ਸਕਦਾ,
ਲੋਹੇ ਲੋਹੇਗੜ੍ਹ ਦਾ ਸਰਪੰਚ ਖੜਾ, ਇਹ ਤੋਂ ਵੀ ਪੁੱਛ ਲਓ।
ਬਾਈ,
ਫੇਸਬੁੱਕ ਤੇ ਕਮੈਂਟ।
ਬਾਈ ਜਿੱਤਣੀ ਕੀ, ਜਿੱਤਣੀ ਕੀ, ਪਿੰਡਾਂ 'ਚ ਨਹੀਂ ਆਉਣ ਦੇਣਾ, ਪਿੰਡਾਂ 'ਚ ਨਹੀਂ ਵੜਨ ਦਿੰਦੇ ਅਸੀਂ।
ਫੇਸਬੁੱਕ ਨਹੀਂ ਸਰਕਾਰ ਬਣਾਈ ਹੈਗੀ। ਜਿਹੜੀ ਸਰਕਾਰ ਜਿਹੜੀ ਸਰਕਾਰ ਬਣਾਈ ਆ, ਬੜੇ ਬੜੇ ਬੋਰਡ ਲੱਗੇ ਨੇ। ਉਦੋਂ ਅਕਾਲੀਆਂ ਦੇ ਬਹੁਤ ਵੱਡੇ ਬੋਰਡ ਲੱਗੇ ਸੀ, ਕਾਂਗਰਸ ਦੇ ਲੱਗੇ ਸੀ, ਇਹਨਾਂ ਨੇ ਨਹੀਂ ਬਣਾਈ ਸੀ, ਕੱਲੀ ਫੇਸਬੁੱਕ ਨੇ ਸਰਕਾਰ ਬਣਾਈ ਸੀ ਆਮ ਪਾਰਟੀ ਦੀ। ਤੇ ਇਸ ਦਾ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੇ ਆ, ਜੇ ਉਹ ਕਿਸੇ ਪਾਸਿਓਂ ਮਜਬੂਰ ਆ ਨਾ, ਕਈ ਵਾਰ ਕੇਜਰੀਵਾਲ ਵਰਗੇ ਮਜਬੂਰ ਕਰ ਦਿੰਦੇ ਵੀ ਆਹ ਪਰਚੇ ਪਾ, ਉਹ ਕੇਜਰੀਵਾਲ ਦੇ ਢੂਹੀ ਤੇ ਮਾਰ ਕੇ ਲੱਤ ਅੱਜ ਪੰਜਾਬ ਨਾਲ ਖੜ ਜੇ, ਕਹੇ ਦੇ ਮੈਂ ਪੰਜਾਬ ਦਾ ਪੁੱਤਾਂ, ਦੁਬਾਰੇ ਚੋਣਾਂ ਲੜ ਲੈ,
ਇਹ ਤਾਂ ਜੀ
ਬਾਈ ਬਾਈ
ਇੱਕ ਸੌ ਸਤਾਰਾਂ ਤੇ ਇੱਕ ਸੌ ਸਤਾਰਾਂ ਜਿਤਾ ਦਾਂਗੇ ਦੁਬਾਰੇ।
ਬਾਈ ਗੱਲ ਐ ਫਿਰ ਆਪਾਂ ਵੀ ਤਾਂ ਡਾਇਰੈਕਟ ਹੀ ਚੱਲਦੇ ਆ ਸਿੱਧਾ।
ਨਵੇਂ ਇੱਕ
ਨਹੀਂ ਬਾਈ, ਫਿਰ ਪਰਚਾ ਭੰਨ
ਆਪਾਂ ਤੁਸੀਂ ਹੁਣ ਵੀ ਡਾਇਰੈਕਟ ਹੀ ਚੱਲਦੇ
ਡਾਇਰੈਕਟ ਹੀ
ਪਰਚਾ ਝੂਠਾ
ਆ।
ਡਾਇਰੈਕਟ ਹੀ ਗੱਲ ਸੁਣ ਲਓ, ਡਾਇਰੈਕਟ ਗੱਲ ਸੁਣ ਲਓ ਬਾਈ, ਸੁਣ ਲਓ ਪਹਿਲਾਂ
ਨਾ ਬਾਈ। ਅਸੀਂ ਨਾ ਡਾਇਰੈਕਟ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਤੋਂ ਸਿੱਖੇ ਹੋਏ ਆ। ਭਗਵੰਤ ਮਾਨ ਸਾਡੇ ਪਿੰਡਾਂ ਚ ਆਉਂਦਾ ਹੁੰਦਾ, ਉਹ ਦੱਸਦਾ ਹੁੰਦਾ ਵੀ ਜਦੋਂ ਤੁਹਾਡੇ ਲੀਡਰ ਧੱਕਾ ਕਰਦੇ ਆ ਨਾ ਤਾਂ ਪਾਥੀਆਂ ਹੁੰਦੀਆਂ ਨੇ ਪਿੰਡਾਂ 'ਚ। ਇੱਕ ਉਹਨਾਂ ਦਾ ਡਾਇਲੌਗ ਸੁਣਿਆ ਤੁਸੀਂ ਸਾਰਿਆਂ ਨੇ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਕਿੱਧਰ ਸੇ ਆਤਾ ਹੋਤਾ ਹੈ।
ਇਹ ਮੇਰੀ ਤਰਾਨਵੇਂ ਨੂੰ ਬੇਨਤੀ ਆ, ਬਾਨਵੇਂ ਤਰਾਨਵੇਂ ਜਿਹੜੇ ਵੀ ਹੈਗੇ ਨੇ, ਤੁਸੀਂ ਬਾਈ ਲੋਕਾਂ ਨਾਲ ਖੜ ਜਾਓ। ਭਗਵੰਤ ਮਾਨ ਨਾਲ ਸਿਕਿਉਰਿਟੀ ਬਹੁਤ ਹੁੰਦੀ ਆ, ਉਹਦੇ ਤੱਕ ਡਲੇ ਨਹੀਂ ਪਹੁੰਚਣੇ, ਪਰ ਜਿਹੜੇ ਬਾਨਵੇਂ ਤਰਾਨਵੇਂ ਨੇ ਇਹਨਾਂ ਤੱਕ ਡਲੇ ਪਹੁੰਚ ਜਾਣਗੇ। ਇਹਨਾਂ ਨਾਲ ਤਾਂ ਤੀਹ ਚਾਲੀ ਪੁਲਿਸ ਵਾਲੀ ਹੁੰਦੇ ਆ। ਸੋ ਭਾਨੇ ਦੇ ਝੂਠਾ ਪਰਚਾ ਬਿਲਕੁਲ, ਜੇ ਕੋਈ ਸੱਚਾ ਹੋਵੇ। ਭਾਨਾ ਪਹਿਲਾਂ ਪੁਲਿਸ ਨੂੰ ਗਲਤ ਬੋਲਿਆ ਹਨਾ, ਕੋਈ ਨਹੀਂ ਬੋਲਿਆ ਉਹਦੇ ਨਾਲ, ਭਗਵੰਤ ਮਾਨ ਨੂੰ ਗਲਤ ਬੋਲਿਆ।
ਇਹ ਵਾਰਨਿੰਗ ਹੈ ਕਿ ਧਮਕੀ ਹੈ?
ਬਾਈ ਇਹ ਤਾਂ ਅਸੀਂ ਵੋਟਾਂ ਪਾਈਆਂ ਨੇ, ਅਸੀਂ ਜਿੱਤਿਆਏ ਨੇ, ਸਾਡਾ ਰੋਸ ਹੈਗਾ ਆ।
ਅਸੀਂ ਬੋਲ ਸਕਦੇ ਹਾਂ ਜੀ, ਹੱਕ ਹੈ ਸਾਡਾ ਬੋਲਣਾ।
ਇੱਥੇ ਵੀ ਅਸੀਂ, ਤੁਸੀਂ ਇਹਨੂੰ ਧਮਕੀ ਲਾ ਲਓ, ਜੋ ਮਰਜ਼ੀ ਲਾ ਲਓ, ਅਸੀਂ ਇੱਕ ਰੋਸ ਵਜੋਂ ਆਇਆ ਹਨਾ। ਭਗਵੰਤ ਮਾਨ ਨੇ ਝੂਠਾ ਪਰਚਾ ਪਾਇਆ ਹੈਗਾ, ਭਗਵੰਤ ਮਾਨ ਨੇ ਪਤਾ, ਪੁਲਿਸ ਨੇ ਪਤਾ, ਪੁਲਿਸ ਕਿਹਦੀ ਆ? ਭਗਵੰਤ ਮਾਨ ਦੀ ਹੈਗੀ। ਸੋ ਇਹ ਝੂਠੇ ਪਰਚੇ ਐ ਨਹੀਂ ਚੱਲਣੇ, ਕਿਉਂਕਿ ਪੰਜਾਬ ਉਹ ਨਹੀਂ ਰਿਹਾ ਵੀ ਪਰਚੇ ਪਾਤੇ ਤਾਂ ਲੋਕ ਚੁੱਪ ਕਰਕੇ ਬਹਿ ਜਾਣਗੇ।
ਇਹ ਤਾਂ
ਹੁਣ ਲੋਕ ਜਾਗਰੂਕ ਹੋਏ ਹੋਏ ਨੇ, ਸੜਕਾਂ ਰੋਕਣੀਆਂ ਜਾਣਦੇ ਆ।
ਇਹ ਤਾਂ ਜੀ ਦਿੱਲੀ ਦਾ ਇੰਨਾ ਕੁ ਗੁਲਾਮ ਹੋ ਗਿਆ, ਜਿਵੇਂ ਇੱਕ ਤਾਸ਼ 'ਚ ਗੋਲਾ ਹੁੰਦਾ, ਸਾਡੇ ਪੰਜਾਬ ਦਾ ਇਹ ਗੋਲਾ ਹੋ ਗਿਆ, ਦਿੱਲੀ ਦਾ ਗੋਲਾ ਹੋ ਗਿਆ ਜੀ।
ਬੇਨਤੀ ਕਰਦੇ ਆ ਭਗਵੰਤ ਮਾਨ ਨੂੰ ਬਈ, ਬੇਨਤੀ ਕਰਦੇ ਆ ਛੱਡ ਕੇ ਕੇਜਰੀਵਾਲ ਦਾ ਖਹਿੜਾ, ਦੁਬਾਰੇ ਚੋਣਾਂ ਲੜ ਲੈ, ਇੱਕ ਸੌ ਸਤਾਰਾਂ ਦੀ ਜਿਤਾ ਦੇਣਗੇ ਲੋਕ।
ਤਾਂ
ਬਸ ਇਹ ਕਹਿ ਦੇ ਮੈਂ ਪੰਜਾਬ ਦਾ ਪੁੱਤ ਹਾਂ।
ਫੇਸਬੁੱਕ ਨੇ ਤੁਸੀਂ ਤੁਹਾਡੇ ਵਰਗੇ ਬੰਦੇ ਨੇ ਪਹਿਲਾਂ ਪ੍ਰਮੋਟ ਕੀਤਾ ਪੂਰਾ ਐਂ ਡਟ ਕੇ।
ਬਾਈ ਪੰਨੇ ਨੇ ਚੰਨੀ ਘੇਰਿਆ ਸੀ, ਕਾਂਗਰਸ ਦੀ ਹਵਾ ਇੱਕੋ ਲੱਖ ਡਾਊਨ ਹੋਈ ਸੀ। ਭਾਨੇ ਉਰੀ ਚੜਾਉਣ ਵਾਲੇ ਨੇ ਭਗਵੰਤ ਮਾਨ ਨੂੰ ਅਸੀਂ ਬਹੁਤ ਜ਼ੋਰ ਲਾਇਆ ਹੈਗਾ, ਦੋ ਹਜ਼ਾਰ ਚੌਦਾਂ ਤੋਂ ਨਾਲ ਚੱਲੇ ਹੋਏ ਹੈਗੇ ਅਸੀਂ, ਪਿੰਡਾਂ 'ਚ ਪੋਸਟਰ ਆਪਦੇ ਖਰਚੇ ਕਰਕੇ ਲਾਏ ਹੋਏ ਹੈਗੇ।
ਬੰਦਾ ਕਰੇ ਕੀ? ਤੁਸੀਂ ਪਹਿਲਾਂ ਆਪ ਨੂੰ ਪ੍ਰਮੋਟ ਕੀਤਾ ਪੂਰਾ, ਹੁਣ ਕਿੰਨ ਹੁਣ ਕੀ
ਸਾਰੀ
ਬਾਈ ਬ- ਸਾਨੂੰ
ਕਰੀਏ?
ਇਹਨਾਂ ਕੱਲਿਆਂ ਨੇ ਨਹੀਂ ਜੀ ਬਾਈ ਜੀ, ਸਾਰਿਆਂ ਦੀ
ਬਦ- ਸਾਨੂੰ ਬਦਲਾਅ ਚਾਹੀਦਾ ਸੀ, ਸਾਨੂੰ
ਹਾਂ
ਸਾਰਿਆਂ ਦੀ ਵੋਟਾਂ ਪਈਆਂ ਨੇ।
ਬਦਲਾਅ ਚਾਹੀਦਾ ਸੀ।
ਹਾਂ, ਬਦਲਾ।
ਬਦਲਾਅ ਨੇ ਰੰਗ ਦਿਖਾਇਆ ਜੀ ਇਹ।
ਅਸੀਂ ਨਾ ਅਕਾਲੀਆਂ ਕਾਂਗਰਸੀਆਂ ਤੋਂ ਦੁਖੀਆਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਨੇ।
ਹਾਂ ਵੀ ਆਪਾਂ ਨੂੰ ਐਂ ਦੀ ਵੀ ਚੱਲ
ਕੋਈ ਭਗਵੰਤ ਮਾਨ ਰੱਬ ਦਾ ਬੰਦਾ ਨਹੀਂ ਵੀ ਤਾਂ ਪਾਤੀਆਂ, ਸਾਨੂੰ ਦੂਜੀਆਂ ਪਾਰਟੀਆਂ ਨੇ ਬਹੁਤ ਤੰਗ ਕੀਤਾ ਹੋਇਆ ਹੈਗਾ, ਤਾਂ ਅਸੀਂ ਭਗਵੰਤ ਮਾਨ ਨਾਲ ਖੜੇ ਸੀ। ਤੇ ਅੱਜ ਜੇ ਭਗਵੰਤ ਮਾਨ ਤੰਗ ਕਰੂਗਾ ਤਾਂ ਹੋ ਸਕਦਾ ਪੰਜਾਬ ਬਾਈ ਹਨਾ ਭੀੜ ਦੇ ਹੱਥਾਂ 'ਚ ਆ ਗਿਆ, ਬਹੁਤ ਨੁਕਸਾਨ ਹੋਣਾਗਾ।
ਬਾਈ ਰੰਗਲਾ ਪੰਜਾਬ ਦਾ ਰਹੀ ਨਹੀਂ।
ਐ ਨਹੀਂ ਪਤਾ ਕੌਣ ਐਮਪੀ ਬਣੂ, ਕੌਣ ਐਮਐਲਏ ਬਣੂਗਾ।
ਆਪਣੇ ਸੰਗਰੂਰ ਸੰਗਰੂਰ ਬਸਤੀ, ਮਲੇਰਕੋਟਲਾ ਬਸਤੀ, ਧੂਰੀ ਬਸਤੀ, ਸਾਰੇ ਕਿਤੇ ਬਾਈ ਜਿੱਥੇ।